ਸਾ ਜਿੱਥੇ ਜਿਹੜਾ ਇਹ ਕਾਰਪੋਰੇਸ਼ਨ ਚਲਾ ਰਹੇ ਹਾਂ ਉਹਦੇ ਬਾਰੇ ਸਭ ਜਾਣਦੇ ਆ ਅ ਅੱਜ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਸਾਡੇ ਮੁਖਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਭਾਗਿਰਥ ਮਿਨਾ ਜੀ ਨੇ ਦਿਸ਼ਾ ਨਿਰਦੇਸ਼ੇਟ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕੋਆਰਡੀਨੇਟ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ ਹੈ ਇਸ ਆਪਰੇਸ਼ਨ ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ ਉਹਨਾਂ ਦੀ ਸਰਚ ਵਗੈਰਾ ਕਰ ਰਹੇ ਆ ਤੇ ਇਸ ਕਾਸੋ ਆਪਰੇਸ਼ਨ ਨਾਲ ਇੱਕ ਐਂਟੀ ਸੋਸ਼ਲ 엘మెంట్ਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ ਸਰ ਕੁਝ ਰਿਕਵਰੀ ਹੋਈ ਹੈ ਹਾਂ ਜੀ ਚੱਲ ਰਿਹਾ ਆਪਰੇਸ਼ਨ ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ